ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡੇ ਕੀ ਵਿਚਾਰ ਨੇ?
ਉਸ ਤੋਂ ਪਹਿਲਾਂ ਕੁਝ ਫੇਸਬੁੱਕ ਮੈਸੇਜ ਨੇ। ਚੌਧਰੀ ਅਹਿਮਦ ਇਤਫਾਕ ਲਿਖਦੇ ਨੇ ਕਿ ਅਸ਼ਰਫ ਗਨੀ ਅਹਿਸਾਨ ਫਰਾਮੋਸ਼, ਭੀਖ ਲੈ ਕੇ ਬਾਅਦ ਵਿੱਚ ਕਹਿੰਦਾ ਰਹਿਣ ਦਿਓ ਤੁਸੀਂ, ਮੈਂ ਆਪਣੇ ਬਾਰੇ ਪਹਿਲਾਂ ਕੋਲੋਂ ਇਹਨਾਂ ਕੋਲੋਂ ਲੈ ਲੂੰਗਾ, ਮਾਲਕਾਂ ਦੀ ਕੁੱਤੀ ਦੁਸ਼ਮਣ ਨਾਲ ਮਿਲ ਗਈ। ਬਿਲਕੁਲ ਠੀਕ ਫਰਮਾਇਆ। ਅਮਰਜੀਤ ਬਾਜਵਾ ਲਿਖਦੇ ਨੇ, Khalistan ਜ਼ਿੰਦਾਬਾਦ, ਰਾਜਾ ਮੁਸਤਫਾ Khalistan ਬਣ ਕੇ ਰਹੇਗਾ ਇਨਸ਼ਾਅੱਲਾ, ਡਾਕਟਰ ਸਾਹਿਬ ਕੀਪ it up. Anees ਸਤੀ, Khalistan ਜ਼ਿੰਦਾਬਾਦ। ਕੁਲਦੀਪ ਸਿੰਘ ਖੰਭ, Khalistan ਜ਼ਿੰਦਾਬਾਦ। ਜੈਸ ਪੰਡਾਲ, ਡਾਕਟਰ ਸਾਹਿਬ ਜੀ ਵੈਰੀ ਗੁੱਡ ਜੌਬ, Khalistan ਜ਼ਿੰਦਾਬਾਦ। ਬਾਦਸ਼ਾਹ ਸਿੰਘ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀਤਾ ਸੰਦਰ, Khalistan ਜ਼ਿੰਦਾਬਾਦ। ਸਾਡੇ ਮਿੱਤਰ ਪਿਆਰੇ ਟੋਰਾਂਟੋ ਤੋਂ ਹਰਜਿੰਦਰ ਸਿੰਘ ਭੱਠਲ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਇਹ ਇਹਦੇ ਤੇ ਹੀ ਹੁਣ ਲਿਖਦੇ ਨੇ, ਕਾਲ ਨਹੀਂ ਕਰਦੇ। ਬਸ਼ਰਤ ਮੁਹੰਮਦ, Khalistan ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ। ਧਰਮਿੰਦਰ ਸਿੰਘ ਮੰਡ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਰਸਿਮਰਨ ਸਿੰਘ, Khalistan ਜ਼ਿੰਦਾਬਾਦ, ਮੋਦੀ ਚੋਰ ਮੁਰਦਾਬਾਦ। ਹਰਮੇਲ ਸਿੰਘ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਨਵੀਰ ਸਿੰਘ ਲਿਖਦੇ ਨੇ, the way of Khalistan going through TV84, long live Khalistan, Waheguru ji ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਮਨਵੀਰ ਸਿੰਘ ਜੀ, ਇਹਨਾਂ ਨੂੰ ਠੀਕ ਕਿਹਾ ਥਰੂ TV84। ਬਿਲਕੁਲ, ਇਕੱਲਾ TV84 ਨਹੀਂ, ਮੈਂ ਸਮਝਦਾ ਵੀ 84 ਨੇ Khalistan ਦੀ ਨੀਂਹ ਰੱਖ ਦਿੱਤੀ। ਔਰ ਇਹ ਅਲਫਾਜ਼ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸਨ ਕਿ ਭਾਈ ਅਸੀਂ ਇਹਨਾਂ ਦੇ ਨਾਲ ਰਹਿਣਾ ਚਾਹੁੰਦੇ, ਇਹ ਇਹਨਾਂ ਨੇ ਦੇਖਣਾ ਸਾਨੂੰ ਨਾਲ ਰੱਖਣਾ ਹੈ ਕਿ ਨਹੀਂ ਰੱਖਣਾ, ਪਰ ਬਰਾਬਰ ਦੇ ਸ਼ਹਿਰੀ ਬਣ ਕੇ। ਜਿਸ ਦਿਨ ਭਾਰਤੀ ਫੌਜ ਦੇ ਪੈਰ ਦਰਬਾਰ ਸਾਹਿਬ ਦੀ ਹਦੂਦ 'ਚ ਪਏ, Khalistan ਦੀ ਨੀਂਹ ਰੱਖੀ ਜਾਵੇਗੀ। ਸੋ ਜ਼ਾਹਰ ਹੈ ਨੀਂਹ ਤਾਂ ਉਹਨਾਂ ਸ਼ਹੀਦਾਂ ਨੇ ਆਪਣਾ ਖੂਨ ਦੇ ਕੇ ਰੱਖੀ ਹੈ ਔਰ TV84 ਉਹਨਾਂ ਸ਼ਹੀਦਾਂ ਦੇ ਡੁੱਲੇ ਖੂਨ ਦੀ ਆਵਾਜ਼ ਹੈ ਜਿਹੜੀ ਕਿ Khalistan ਦੀ ਐਡਵੋਕੇਸੀ ਕਰਦੀ ਹੈ। ਚੌਧਰੀ ਅਹਿਮਦ ਇਫਤਫਾਕ, ਉਹਨਾਂ ਨੇ ਅੱਗੋਂ ਇੱਕ ਦਿਨ ਰੋਡ ਬੰਦ ਕਰ ਦੇਣ ਪਾਕਿਸਤਾਨ ਵਾਲੇ, ਫੇਰ ਇਹ ਕਿਹੜੇ ਮੂੰਹ ਨਾਲ ਖਾਣਗੇ। ਸੋ ਅਹਿਸਾਨ ਫਰਾਮੋਸ਼ ਉਹਨਾਂ ਨੇ ਪਹਿਲਾਂ ਵੀ ਲਿਖਿਆ। ਇਹ ਬਿਲਕੁਲ ਠੀਕ ਹੈ ਕਿ ਉਹਨਾਂ ਦਾ ਸਾਰਾ ਕੁਝ ਜਾਂਦਾ ਹੀ ਪਾਕਿਸਤਾਨ ਤੋਂ ਹੈ, ਲੈਂਡ ਲੌਕਡ ਕੰਟਰੀ ਹੈ। ਔਰ ਪਰਮਜੀਤ ਸਿੰਘ ਲਿਖਦੇ ਨੇ, Gurfateh to everyone, Doctor Sahib, your awesome awesome work and team also, very big thanks to whole Pakistani community for supporting the Sikh nation. Khalistan and Pakistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸ਼ੁਕਰੀਆ ਵੀਰ ਪਰਮਜੀਤ ਸਿੰਘ ਜੀ for all this loving supporting comment.
ਨਵੰਬਰ 84, ਜੂਨ 84 ਦੀ ਅਸੀਂ ਗੱਲ ਕੀਤੀ ਔਰ ਨਵੰਬਰ 84, ਰਾਜੀਵ ਗਾਂਧੀ ਦਾ ਮਾਸਟਰਮਾਈਂਡ, जब कोई बड़ा वृक्ष गिरता है तो धरती कांपती है। ਹਜ਼ਾਰਾਂ ਸਿੱਖ ਭਾਰਤ ਭਰ ਦੇ ਵਿੱਚ, ਕੱਲੀ ਦਿੱਲੀ ਦੇ ਵਿੱਚ ਹੀ 8 ਤੋਂ 10 ਹਜ਼ਾਰ ਸਿੱਖ ਜਿਉਂਦੇ ਸਾੜੇ ਗਏ, ਗਲਾਂ 'ਚ ਟਾਇਰ ਪਾ ਕੇ, ਛੋਟੇ ਛੋਟੇ ਬੱਚੇ, ਗੈਂਗ ਰੇਪਸ ਮਾਤਾਵਾਂ ਨਾਲ, ਭੈਣਾਂ ਨਾਲ, ਔਰ ਉਹਨਾਂ ਬੀਬੀਆਂ ਦੀਆਂ ਤਿੰਨ ਜਨਰੇਸ਼ਨਸ, ਪਿਓ ਵੀ, ਭਰਾ ਵੀ, ਪੁੱਤਰ ਵੀ ਉਹਨਾਂ ਦੀਆਂ ਅੱਖਾਂ ਸਾਹਮਣੇ ਮਾਰੇ ਗਏ। ਇਹਨਾਂ 32 33 ਸਾਲਾਂ ਦੇ ਵਿੱਚ ਕਿੰਨੀਆਂ ਹਕੂਮਤਾਂ ਬਦਲੀਆਂ, ਉਹਨਾਂ ਦੇ ਵਿੱਚ ਜਿਨ੍ਹਾਂ ਨੂੰ ਸਿੱਖ ਆਪਣਾ ਹਮਦਰਦ ਜਾਂ ਦੋਸਤ ਸਮਝਦੇ ਨੇ ਜਾਂ ਸਮਝਦੇ ਰਹੇ, ਵੀਪੀ ਸਿੰਘ ਵੀ, ਚੰਦਰ ਸ਼ੇਖਰ ਵੀ, ਇਹ ਵੀ ਪ੍ਰਾਈਮ ਮਿਨਿਸਟਰ ਬਣੇ। ਸਭ 84 ਤੋਂ ਬਾਅਦ ਹੈ ਨਾ, ਇੱਕ ਦਰਜਨ ਤੋਂ ਜ਼ਿਆਦਾ ਪ੍ਰਾਈਮ ਮਿਨਿਸਟਰ, ਇੱਕ ਦਰਜਨ ਤੋਂ ਜ਼ਿਆਦਾ ਮਿਸ਼ਰਾ ਕਮਿਸ਼ਨ ਤੋਂ ਸ਼ੁਰੂ ਹੋ ਕੇ ਨਾਨਾਵਤੀ ਕਮਿਸ਼ਨ ਤੱਕ ਇੱਕ ਦਰਜਨ ਕਮਿਸ਼ਨ। ਲੇਕਿਨ ਹੁਣ ਗੱਲ ਤਾਂ ਜ਼ਾਹਰ ਹੈ ਕਿ ਜਿਸ ਬੁੱਚੜ ਨੇ, ਕਸਾਈ ਨੇ, ਝਟਕਈ ਨੇ ਬੱਕਰੇ ਦਾ ਝਟਕਾ ਕੀਤਾ ਹੈ ਜਾਂ ਬੱਕਰਾ ਹਲਾਲ ਕੀਤਾ ਹੈ, ਉਹਨਾਂ ਨੂੰ ਤੁਸੀਂ ਕਹੋ ਕਿ ਜੀ ਤੂੰ ਇਹ ਦੱਸ ਕੇ ਵੀ ਇਹ ਬੱਕਰਾ ਕਿਹਨੇ ਹਲਾਲ ਕੀਤਾ, ਕਿਹਨੇ ਜ਼ਬਾ ਕੀਤਾ, ਤਾਂ ਕਸਾਈ ਹੈ ਉਹ। ਹੁਣ ਜਿਹੜਾ ਸਿਸਟਮ, ਜਿਹੜਾ ਏਜੰਸੀਆਂ, ਜਿਹੜੀ ਹਕੂਮਤ ਉੱਥੇ ਕਾਬਜ਼ ਸੀ ਜਾਂ ਅੱਜ ਵੀ ਹੈ, ਉਹ ਤਾਂ ਸਾਰੇ ਹੀ ਇਸ ਦੇ ਵਿੱਚ ਭਾਗੀਦਾਰ ਨੇ। ਕਈਆਂ ਨੇ, ਰਾਜੀਵ ਗਾਂਧੀ ਨੇ ਐਗਜ਼ੀਕਿਊਟ ਕੀਤਾ, ਬਾਕੀ ਸਾਰਿਆਂ ਨੇ ਵਾਹਵਾ ਕੀਤੀ। ਭਾਰਤ ਭਰ ਦੇ 3/4 ਹਿੰਦੂਆਂ ਨੇ ਪਾਰਲੀਮੈਂਟ ਦੇ ਵਿੱਚ ਉਹਨੂੰ 3/4 ਮੈਜੋਰਟੀ ਰਾਜੀਵ ਗਾਂਧੀ ਨੂੰ ਦਿੱਤੀ ਕਿ ਵੀ ਇਹ ਸਿੱਖਾਂ ਨੂੰ ਤਾਂ ਸਬਕ ਸਿਖਾ ਦਿੱਤਾ, ਵੀ ਸਿੱਖ ਤਾਂ ਪੜ੍ਹਦੇ ਹੁੰਦੇ ਸੀ ਰਾਜ ਕਰੇਗਾ ਖਾਲਸਾ, ਇਹਨਾਂ ਨੂੰ ਐਸੀ ਮਾਰ ਮਾਰੀ ਹੈ ਕਿ ਯਾਦ ਕਰੇਗਾ ਖਾਲਸਾ, ਕਿ ਵੀ ਇਹ ਤਾਂ ਅਸੀਂ ਉੱਠਣ ਜੋਗੇ ਨਹੀਂ ਛੱਡੇ। ਹੁਣ ਉਸ ਤੋਂ ਬਾਅਦ ਕਿਉਂਕਿ ਇੱਕ ਸਟੇਜ ਹੁੰਦੀ ਹੈ ਕਿਸੇ ਨੂੰ ਮਾਰ ਕੇ ਉਹਦਾ ਫਾਇਦਾ, ਇੱਕ ਹੁੰਦਾ ਫਿਰ ਨਿਚੋੜਨਾ। ਹੁਣ ਇਹ ਨਵੰਬਰ 84 ਨੂੰ ਹਰ ਸਿਆਸੀ ਪਾਰਟੀ, ਅਕਾਲੀਆਂ ਨੂੰ ਵੀ ਬਾਦਲ ਕੇ ਜਿਹੜੇ ਚਾਰ ਵਾਰ ਇਹਨਾਂ ਦੇ ਨਾਲ ਭਾਗੀਦਾਰ ਬਣੇ ਬੀਜੇਪੀ ਨਾਲ ਦਿੱਲੀ 'ਚ, ਹੁਣ ਵੀ Punjab ਦੇ ਵਿੱਚ ਵੀ ਇਹਨਾਂ ਦੇ ਨਾਲ ਭਾਗੀਦਾਰ ਨੇ, ਦਿੱਲੀ 'ਚ ਵੀ ਨੇ। ਜਦੋਂ ਚੋਣਾਂ ਨੇੜੇ ਆਉਂਦੀਆਂ ਫਿਰ ਉਹਨਾਂ ਨੂੰ ਨਵੰਬਰ 84 ਯਾਦ ਆ ਜਾਂਦਾ ਕਾਂਗਰਸ ਦੇ ਖਾਤੇ 'ਚ ਪਾਉਣ ਲਈ। ਅਰਵਿੰਦ ਕੇਜਰੀਵਾਲ, ਉਹਨੇ ਦਿੱਲੀ ਦੇ ਵਿੱਚ ਕਰਕੇ ਕਿ ਜੀ special investigative teams, SIT teams, ਇਹ ਉਹ ਬੜਾ ਡਰਾਮਾ ਹੋਇਆ। ਔਰ ਹੁਣ 2015 ਦੀ ਸਪੈਸ਼ਲ ਇਨਵੈਸਟੀਗੇਟਿਵ ਟੀਮ ਮੋਦੀ ਨੇ ਵੀ, ਕਿਉਂਕਿ ਰਾਜਨਾਥ ਸਿੰਘ ਨੇ ਖੁਦ ਮੰਨਿਆ ਕਿ ਜੀ ਇਹ ਜੈਨੋਸਾਈਡ ਸੀ ਜੋ ਨਵੰਬਰ 84 ਚ ਹੋਇਆ। ਉਹਨਾਂ ਨੇ ਕਿਹਾ ਜੀ ਨਹੀਂ ਨਹੀਂ ਨਹੀਂ, ਅਸੀਂ ਉਹ ਕੇਸ ਖੋਲਾਂਗੇ, ਹਜ਼ਾਰਾਂ FIR ਜਿਹੜੀਆਂ ਬੰਦ ਕਰਤੀਆਂ, ਕਦੇ ਲੋਅਰ ਕੋਰਟ ਚਲਾ ਗਿਆ। ਇਹ ਸਿਰਫ ਇਹਨੂੰ ਕਹਿੰਦੇ ਨੇ ਜ਼ਖਮਾਂ ਤੇ ਲੂਣ ਛਿੜਕਣਾ। ਇਹ ਇੱਕ ਪਾਸੇ ਤਾਂ ਅਸੀਂ ਇਹਨਾਂ ਨੂੰ ਨਹੀਂ ਭੁੱਲਣ ਦਿਆਂਗੇ ਕਦੇ ਵੀ, ਕਿਉਂਕਿ ਅਸੀਂ ਇਹਨਾਂ ਨੂੰ ਪਨਿਸ਼ ਕਰਾਂਗੇ। ਔਰ ਇਹ ਗੱਲ, ਇਹ ਜਿਹੜੇ ਵਾਰ ਕ੍ਰਿਮੀਨਲਸ ਨੇ, ਇਹ ਜੋ ਕੁਝ ਵੀ ਸੀ ਜੂਨ 84, ਨਵੰਬਰ 84, ਹਜ਼ਾਰਾਂ ਸਿੱਖਾਂ ਦੀ ਡਿਸਐਪੀਅਰੈਂਸ, ਇਹ ਵਾਰ ਕ੍ਰਾਈਮਸ ਨੇ, ਕਿਉਂਕਿ ਸਿੱਖਾਂ ਦੇ ਖਿਲਾਫ ਇਹ ਅਨਐਲਾਨੀਆ ਟੋਟਲ ਵਾਰ ਸੀ। ਔਰ ਇਹ ਗੱਲ ਮੈਂ ਇਹਨੂੰ ਕੁਲਦੀਪ ਨਈਅਰ ਨੂੰ ਸ਼ਿਕਾਗੋ ਦੇ ਵਿੱਚ ਕਹੀ ਸੀ ਪਬਲਿਕ ਡਿਬੇਟ ਦੇ ਵਿੱਚ। ਕੁਦਰਤੀ ਸਿਐਟਲ ਇੱਕ ਸੱਜਣ ਮੈਨੂੰ ਮਿਲੇ, ਉਦੋਂ ਸਟੂਡੈਂਟ ਸੀ ਮਿਲਵਾਕੀ, ਹੁਣ ਉੱਥੇ ਚੰਗੇ ਇੰਜੀਨੀਅਰ ਨੇ, ਤੇ ਉਹ ਮੈਨੂੰ ਕਹਿਣ ਲੱਗੇ ਜੀ ਮੈਂ ਪਹਿਲੀ ਵਾਰ ਤੁਹਾਨੂੰ, ਮੈਂ ਸ਼ਿਕਾਗੋ ਗੁਰਦੁਆਰੇ ਆਂਦਾ ਸੀ, ਮਿਲਵਾਕੀ ਉਦੋਂ ਨਹੀਂ ਸੀ ਗੁਰਦੁਆਰਾ ਸਾਹਿਬ, ਔਰ ਮੈਂ ਤੁਹਾਨੂੰ ਕੁਲਦੀਪ ਨਈਅਰ ਨੂੰ ਜਦੋਂ ਤੁਸੀਂ ਚੈਲੰਜ ਕੀਤਾ ਤੇ ਉਹ ਕਹਿੰਦਾ ਵੀ ਮੇਰੇ ਦਿਮਾਗ 'ਚ ਹਰ ਅੱਖਰ ਜਿਹੜਾ ਉਹ ਉਕਰਿਆ ਹੋਇਆ ਔਰ ਉਸ ਮੈਨੂੰ ਤੁਹਾਡੀ ਸਪੀਚ ਨੇ ਹੀ ਖਾਲਿਸਤਾਨੀ ਬਣਾ ਦਿੱਤਾ। ਤਾਂ ਮੈਂ ਇਹਨੂੰ ਨਈਅਰ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਜਿੰਨੀਆਂ ਮਰਜ਼ੀ ਡਰਾਮੇਬਾਜ਼ੀਆਂ ਕਰ ਲਓ, ਇਹ ਜਿਹੜੇ ਤੁਸੀਂ ਔਰ ਇਹ ਤੁਹਾਡੇ ਜਿਹੜੇ ਵਾਰ ਕ੍ਰਿਮੀਨਲ ਜਿਨ੍ਹਾਂ ਨੂੰ ਤੁਸੀਂ ਅੱਜ ਪ੍ਰੋਟੈਕਟ ਕਰਨਾ ਚਾਹੁੰਦੇ ਹੋ, ਇਹਨਾਂ ਨੂੰ ਅਸੀਂ ਛੱਡਣਾ ਨਹੀਂ ਹੈ। We will chase them, find them, extradite them, try them and hang them, ਕਿ ਵੀ ਅਸੀਂ ਇਹਨਾਂ ਨੂੰ ਸਜ਼ਾ ਯਾਫਤਾ ਕਰਨਾ ਹੀ ਕਰਨਾ ਹੈ। ਜੇ 70 ਸਾਲ ਬਾਅਦ ਅਜੇ ਤੱਕ ਨਾਜ਼ੀਆਂ ਨੂੰ ਯਹੂਦੀਆਂ ਨੇ ਮਾਫ ਨਹੀਂ ਕੀਤਾ, ਅਜੇ 1995 'ਚ ਤਾਂ 11 12, ਹੁਣ 32 ਸਾਲ ਕੋਈ ਗੱਲ ਨਹੀਂ ਹੈ। ਅਸੀਂ ਤਾਂ ਇਹਨਾਂ ਦੇ ਪੋਤੜਿਆਂ ਦਾ ਵੀ ਹਿਸਾਬ ਲਵਾਂਗੇ ਜਿਹੜੇ ਕਾਤਲ ਨੇ। ਲੇਕਿਨ ਐਮਨੈਸਟੀ ਇੰਟਰਨੈਸ਼ਨਲ ਜਾਂ ਹਿਊਮਨ ਰਾਈਟਸ ਵਾਚ ਵਰਗੇ ਗਰੁੱਪ, ਇਹ ਵਿਚਾਰੇ ਇਮਾਨਦਾਰੀ ਨਾਲ ਆਪਣਾ ਕੰਮ ਕਰਦੇ ਨੇ। ਇਹਨਾਂ ਨੂੰ ਵੀ ਹੁੰਦਾ ਹੈ ਕਿ ਸਰਕਾਰਾਂ ਜ਼ਿੰਮੇਵਾਰੀ ਨਾਲ ਕੰਮ ਕਰਨ, ਹਿਊਮਨ ਰਾਈਟਸ ਵਾਇਓਲੇਸ਼ਨਸ ਨਾ ਹੋਣ, ਜੇ ਕਿਤੇ ਹੋਈਆਂ ਉਹਦੀ ਅਕਾਊਂਟੇਬਿਲਟੀ ਹੋਏ। ਔਰ ਇਹ ਖਬਰ ਜਿਹੜੀ ਡਿਸਕਸ਼ਨ ਲਈ ਮੈਂ ਪਿਕ ਕੀਤੀ ਹੈ, "Make special investigative team status on 84 A riots", ਜੇ ਕਹਿੰਦੇ ਨੇ, ਪਬਲਿਕ, ਐਮਨੈਸਟੀ ਇੰਟਰਨੈਸ਼ਨਲ। ਐਮਨੈਸਟੀ ਇੰਟਰਨੈਸ਼ਨਲ ਨੇ ਕਿਹਾ ਜੀ ਇਹ ਜਿਹੜੀਆਂ ਤੁਸੀਂ ਸਪੈਸ਼ਲ ਇਨਵੈਸਟੀਗੇਟਿਵ ਟੀਮ ਬਣਾਈਆਂ ਨੇ, ਇਹਨਾਂ ਦੀ ਰਿਪੋਰਟ ਤਾਂ ਜ਼ਰਾ ਪਬਲਿਕ ਕਰੋ ਵੀ ਇਹ ਕੀ ਕਹਿੰਦੇ। ਔਰ ਇਹ ਚੰਡੀਗੜ੍ਹ ਦੇ ਵਿੱਚ ਜਿਹੜਾ ਹੁਣ, ਕਿਉਂਕਿ ਭਾਰਤ ਦੇ ਵਿੱਚ ਇਹਨਾਂ ਦਾ ਐਮਨੈਸਟੀ ਦਾ ਕੈਂਪੇਨਰ ਹੈ ਸਨਮ ਸੁਤੀਰਾ ਵਜ਼ੀਰ, ਔਰ ਉਹਨਾਂ ਨੇ ਇਹ ਗੱਲ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ ਔਰ ਉਹਦੇ 'ਚ ਉਹਨਾਂ ਨੇ ਕਿਹਾ, "The special investigative team formed by the Centre to investigate the 1984 anti-Sikh riots is not working in a transparent manner, Amnesty International India has said. The Amnesty team was in Chandigarh to launch a campaign to get justice for 1984 riot victims, ਕਿ ਉਹ ਚੰਡੀਗੜ੍ਹ ਸੀ ਕਿ 84 ਦੇ ਸਿੱਖ ਜਿਹੜੇ ਪੀੜਤ ਨੇ ਉਹਨਾਂ ਲਈ ਜਸਟਿਸ ਨਿਕਲੇ। The Delhi police had closed investigation into hundreds of cases after the riot, citing lack of evidence. A SIT constituted by center in January 2015 to reinvestigate the cases has made slow progress. In November, it had identified 58 cases for reinvestigation. 58 case ਸੀ, 2015, 6 ਮਹੀਨੇ ਇਹਨਾਂ ਦਾ ਟਾਈਮ ਸੀ। ਪਰ ਹੁਣ ਇਹ ਐਮਨੈਸਟੀ ਇੰਟਰਨੈਸ਼ਨਲ ਵਾਲਾ ਕਹਿ ਰਿਹਾ campaigner Mister Wazir, "The special investigative team raised hopes among victims and survivors that they would finally get justice. But the special investigative team's apparent lack of transparency so far has been disturbing."
ਕਿ ਜੀ ਉਹਦੇ 'ਚ ਤਾਂ ਕੋਈ ਪਾਰਦਰਸ਼ਤਾ ਨਹੀਂ ਹੈ, ਕੋਈ ਟਰਾਂਸਪੇਰੈਂਸੀ ਨਹੀਂ ਹੈ, ਬੜੀ ਪਰੇਸ਼ਾਨੀ ਵਾਲੀ ਗੱਲ ਹੈ। The Special Investigative Team has the authority to file charges against accused persons where there is sufficient evidence. It was originally given 6 months to complete this exercise, but received extensions in August 2015 and August 2016. It is now slated to complete its investigation in February 2017, 2 years after it was. 6 ਮਹੀਨੇ ਦਾ ਟਾਈਮ ਸੀ, ਹੁਣ 2017 ਚ ਕਹਿੰਦੇ ਨੇ ਜੀ ਰਿਪੋਰਟ ਦੇਵਾਂਗੇ। ਔਰ ਇਸ ਮੌਕੇ ਤੇ ਜਿੱਥੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਬੀਬੀ ਦਰਸ਼ਨ ਕੌਰ, ਜਿਹੜੇ ਕਿ ਇਸ ਨਸਲਕੁਸ਼ੀ ਦੇ ਸਰਵਾਈਵਰ ਬੀਬੀ ਹੈ, ਉਹਨਾਂ ਦੇ ਉੱਤੇ ਕੋਈ ਡਾਕੂਮੈਂਟਰੀ ਬਣਾਈ ਹੈ ਐਮਨੈਸਟੀ ਨੇ, ਉਹ ਵੀ ਸਕਰੀਨ ਕੀਤੀ ਗਈ। ਸੋ ਅਸੀਂ ਇਹ ਸਮਝਦੇ ਹਾਂ ਵੀ ਠੀਕ ਹੈ, ਖਬਰਾਂ ਦੀ ਕੰਜ਼ੰਪਸ਼ਨ ਲਈ ਠੀਕ ਹੁੰਦਾ ਹੈ, ਖਬਰ ਲੱਗ ਜਾਂਦੀ ਹੈ, ਅਸੀਂ ਵੀ ਡਿਸਕਸ ਕਰ ਲੈਂਦੇ ਹਾਂ, ਪਰ ਇੱਕ ਗੱਲ ਬੜੀ ਸਪਸ਼ਟ ਹੈ, ਜ਼ਾਹਰ ਹੈ ਕਿ ਇਹ ਨਸਲਕੁਸ਼ੀ ਤੋਂ ਬਾਅਦ ਨਸਲਕੁਸ਼ੀ ਡੈਲੀਬਰੇਟ ਉਸ ਟੋਟਲ ਵਾਰ ਸਟ੍ਰੈਟਜੀ ਦਾ ਹਿੱਸਾ ਸੀ। ਅੱਜ ਵੀ ਉਹ ਕੁਝ ਚੱਲ ਰਿਹਾ ਹੈ। ਨਾਭਾ ਜੇਲ੍ਹ ਬ੍ਰੇਕ ਤੋਂ ਬਾਅਦ ਜਿਸ ਕਿਸਮ ਦਾ 3 ਦਿਨ ਭਾਰਤ ਦੇ ਮੀਡੀਆ 'ਚ ਇਲੈਕਟ੍ਰੋਨਿਕ ਔਰ ਪ੍ਰਿੰਟ ਸਿੱਖਾਂ ਦੇ ਖਿਲਾਫ ਜੋ ਮਾਹੌਲ ਸਿਰਜਿਆ ਗਿਆ, ਔਰ ਜਿਵੇਂ ਅਸੀਂ ਉਸ ਸੈਗਮੈਂਟ 'ਚ ਵੀ ਕਿਹਾ ਸੀ ਕਿ ਵੀ ਜੋ ਹਾਲਾਤ ਇਹਨਾਂ ਨੇ ਬਣਾਏ ਹੋਏ ਨੇ, ਜੋ ਕੁਝ ਬਣਿਆ ਹੋਇਆ ਹੈ, ਹੁਣ ਜਦੋਂ ਇਹਨਾਂ ਨੇ ਅਗਲੀ ਵਾਰ ਸਿੱਖਾਂ ਨੂੰ ਟਾਰਗੇਟ ਕੀਤਾ ਤਾਂ ਫਿਰ ਅਸੀਂ ਨਵੰਬਰ 84 ਦੀ ਗੱਲ ਵੀ ਨਹੀਂ ਕਰਿਆ ਕਰਾਂਗੇ, ਕਿਉਂਕਿ ਉਹ ਇੰਨੇ ਵੱਡੇ ਪੈਮਾਨੇ ਤੇ ਸਿੱਖਾਂ ਦੀ ਨਸਲਕੁਸ਼ੀ ਹੋਏਗੀ। ਸੋ ਅਸੀਂ ਸਮਝਦੇ ਕਿ ਭਾਈ ਇਸ ਦੀ ਚਾਰਾਜੋਈ ਕਰੀਏ, ਭਾਈ ਗੁਰਦਾਸ ਜੀ ਦੇ ਸ਼ਬਦਾਂ 'ਚ ਕਿ ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵੇ ਮੀਤਾ। ਉਹ ਕੀ ਯਤਨ ਕੀਤੇ ਜਾਣ ਕਿ ਰਾਜ ਸ਼ਕਤੀ ਮਿਲੇ, ਪੋਲੀਟੀਕਲ ਪਾਵਰ ਮਿਲੇ, ਜਿਸ ਪੋਲੀਟੀਕਲ ਪਾਵਰ ਆਉਣ ਦੇ ਨਾਲ ਦੁਸ਼ਮਣ ਜਿਹੜੇ ਨੇ ਉਹ ਖੁਦ ਹੀ ਸੱਜਣ ਬਣ ਜਾਂਦੇ ਨੇ। ਸੋ ਫਿਰ ਵੀ ਅਸੀਂ ਐਮਨੈਸਟੀ ਇੰਟਰਨੈਸ਼ਨਲ ਨੂੰ ਐਪਰੀਸ਼ੀਏਟ ਕਰਦੇ ਕਿ ਘੱਟੋ ਘੱਟ ਉਹ ਜਿਹੜਾ ਉਹ ਦਾਲ ਦੇ ਵਿੱਚ ਕੜਛੀ ਜ਼ਰੂਰ ਮਾਰਦੇ ਰਹਿੰਦੇ ਨੇ ਉਹਨੂੰ, to keep the pot stirring.
ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।